ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟ ਲੈ ਕੇ ਆਏ ਆ। ਅੱਜ ਵਾਲੇ ਸੂਟਾਂ ਦੇ ਵਿੱਚ ਕੁਝ ਸ਼ਰਾਰਾ ਸੂਟ ਤੇ ਕੁਝ ਆਪਣੇ ਜਿਵੇਂ ਪਿਓਰ ਦੇ ਸਟੱਫ ਰਹਿਣਗੇ। ਸਾਰੇ ਆਪਣੇ ਸੂਟ ਅੱਜ ਦੇ ਵੀ ਹੈਂਡ ਵਰਕ ਵਾਲੇ ਆ। ਇਹ ਭੈਣ ਨੇ ਆਪਣੇ ਕੋਲ ਪਹਿਲੀ ਵਾਰ ਕੰਮ ਕਰਵਾਇਆ ਵਾ। ਬਹੁਤ ਹੀ ਸੋਹਣਾ ਜਿਵੇਂ ਪਿਓਰ ਰਾਇਲ ਬਲੂ ਦੇ ਵਿੱਚ ਇਹ ਸੂਟ ਰੈਡੀ ਹੋਇਆ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਆ ਇਹ ਰਾਇਲ ਬਲੂ। ਬਹੁਤ ਹੀ ਪਿਆਰਾ ਇਹ ਤੇ ਵਰਕ ਕੀਤਾ ਹੋਇਆ। ਘੇਰੇ ਦੇ ਉੱਪਰ ਵਰਕ ਹੋਇਆ ਹੈ ਇਹਦੇ, ਪੈਨਲ ਵਰਕ ਰਹੇਗਾ। ਘੇਰੇ ਦੇ ਉੱਪਰ ਵਰਕ, ਉੱਪਰ ਨੂੰ ਪੈਨਲ ਜਾਂਦੇ ਆ, ਪੈਨਲਾਂ ਦੇ ਉੱਪਰ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਵਰਕ ਆ। ਨੈਕ ਦੇ ਉੱਪਰ ਵਰਕ ਹੋਇਆ ਹੋਇਆ ਇਹਦੇ, ਬਹੁਤ ਹੀ ਪਿਆਰਾ ਨੈਕ ਦੇ ਉੱਪਰ ਵਰਕ ਹੋਇਆ ਤੇ ਸਲੀਵਸ ਤੇ ਬਹੁਤ ਹੀ ਸੋਹਣਾ ਕੰਮ ਕੀਤਾ ਹੈ। ਉੱਪਰ ਨੂੰ ਇਹਦੇ ਵੀ ਪੈਨਲ ਜਾਂਦੇ ਆ ਸਲੀਵਸ ਤੇ ਵੀ। ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਸੂਟ ਬਣੇ ਨੇ ਇਹ। ਬਹੁਤ ਹੀ ਪਿਆਰੀ ਜਿਹੜੀ ਹੈਗੀ ਇਹਨਾਂ ਤੇ ਵਰਕ ਹੋਈ ਹੋਈ ਹੈ ਤੇ ਨਾਲ ਰਹੇਗਾ ਇਹਦੇ ਸਲਵਾਰ ਤੇ ਦੁਪੱਟੇ ਤੇ ਆਪਾਂ ਲਾਈ ਹੋਈ ਹੈ ਲੇਸ। ਪਿਓਰ ਰਾਇਲ ਬਲੂ ਦਾ ਹੈਗਾ ਇਹ, ਚਨੌਨ ਦਾ ਹੈਗਾ ਜੀ ਦੁਪੱਟਾ, ਰਾਇਲ ਬਲੂ ਕਲਰ। ਲੇਸ ਲਾ ਕੇ ਆਪਾਂ ਦੁਪੱਟਾ ਰੈਡੀ ਕੀਤਾ ਵਾ। ਬਹੁਤ ਹੀ ਸੋਹਣਾ ਜਿਵੇਂ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਤੇ ਰਾਇਲ ਬਲੂ ਕਲਰ ਆ ਸੂਟ ਦਾ। ਸੈਮੀ ਦੇ ਵਿੱਚ ਇਹ ਸੂਟ ਦਾ ਸਟੱਫ ਰਹੇਗਾ, ਕਲਰ ਰਾਇਲ ਬਲੂ ਆ ਤੇ ਦੁਪੱਟਾ ਵੀ ਬਹੁਤ ਪਿਆਰਾ ਬਣਿਆ ਹੋਇਆ ਜੀ। ਸੂਟ ਵੀ ਬਹੁਤ ਹੀ ਸੋਹਣਾ, ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਆਪਣੇ ਕੋਲੋਂ ਕਰਵਾ ਸਕਦੇ ਹੋ। ਨੈਕਸਟ ਸੂਟ ਜਿਹੜਾ ਹੈਗਾ ਉਹ ਵੀ ਆਪਣਾ ਰਿਪੀਟ ਵਾਲਾ ਸੂਟ ਆ। ਇਹ ਤਾਂ ਪਤਾ ਹੀ ਨਹੀਂ ਆਪਣੀ ਬੁਟੀਕ ਦੇ ਵਿੱਚ ਕਿੰਨੇ ਸੂਟ ਬਣ ਗਏ ਆ। ਇਹ ਕਲਰ ਦੇ ਵਿੱਚ ਇੱਕ ਹੋਰ ਸੂਟ ਰੈਡੀ ਹੋਇਆ ਪਿਆ, ਇੱਕ ਰਸਟ ਕਲਰ ਦਾ ਸੂਟ ਰੈਡੀ ਹੋਇਆ ਪਿਆ ਵਾ, ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ। ਬਹੁਤ ਹੀ ਸੋਹਣਾ ਇਹ ਸੂਟ ਆ। ਤੁਸੀਂ ਪੁਰਾਣੇ ਆਪਣੇ ਸੂਟ ਵੀ ਦੇਖਿਓ, ਉਹਨਾਂ ਦੇ ਵਿੱਚ ਵੀ ਇਹ ਸੂਟ ਆਪਣੇ ਕੋਲੇ ਬੜੇ ਕਲਰਾਂ ਦੇ ਵਿੱਚ ਬਣੇ ਨੇ। ਪੁਰਾਣੀਆਂ ਵੀਡੀਓ ਤੁਸੀਂ ਦੇਖੀ ਹੋਣੀ, ਤੁਸੀਂ ਦੱਸਿਓ ਮੈਨੂੰ ਕਿਹੜੇ ਕਲਰ ਦੇ ਵਿੱਚ ਜ਼ਿਆਦਾ ਜਿਵੇਂ ਸੋਹਣਾ ਲੱਗਦਾ। ਬਹੁਤ ਹੀ ਸੋਹਣਾ ਵਰਕ ਆ, ਪੂਰਾ ਹੈਵੀ ਲੁੱਕ ਦੇ ਵਿੱਚ ਇਹ ਸੂਟ ਰੈਡੀ ਹੋਇਆ ਹੈ ਵਾ। ਘੇਰੇ ਦੇ ਵਿੱਚ ਕੰਮ ਰਹੇਗਾ, ਉੱਪਰ ਨੂੰ ਪੈਨਲ ਜਾਂਦੇ ਨੇ ਇਹਦੇ, ਉੱਪਰ ਨੂੰ ਪੈਨਲ ਪਾਏ ਹੋਇਆ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ, ਨੈਕ ਦੇ ਉੱਪਰ ਵੀ ਵਰਕ ਹੋਇਆ ਹੋਇਆ ਵਾ ਤੇ ਇਹਦੇ ਨਾਲ ਜਿਹੜੀ ਸਲੀਵ ਦਾ, ਸਲੀਵਸ ਦੇ ਉੱਪਰ ਵੀ ਤੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਰਹੇਗਾ। ਸਲੀਵਸ, ਨੈਕ, ਫਰੰਟ ਪੂਰਾ ਜਾਲ ਤੇ ਬੈਕ ਦੇ ਵਿੱਚ ਬੂਟੀ ਦੇਖ ਸਕਦੇ, ਬੈਕ ਦੇ ਵਿੱਚ ਬੂਟੀ ਪਾਈ ਹੋਈ ਆ। ਬਹੁਤ ਹੀ ਸੋਹਣਾ ਕੰਮ ਹੋਇਆ ਹੈ ਸੂਟ ਦੇ ਵਿੱਚ। ਨਾਲ ਜਿਹੜੀ ਇਹਦੀ ਸਲਵਾਰ, ਆਪਾਂ ਸਲਵਾਰ ਦੇ ਪੌਂਚਿਆਂ ਤੇ ਵੀ ਕੰਮ ਦਿੱਤਾ ਹੈ। ਕੁਝ ਭੈਣਾਂ ਸਲਵਾਰ ਦੇ ਉੱਪਰ ਕੰਮ ਕਰਵਾਉਂਦੀਆਂ, ਕੁਝ ਨਹੀਂ। ਤੇ ਇਹਨਾਂ ਨੇ ਆਪਾਂ ਨੂੰ ਕਿਹਾ ਸੀ ਵੀ ਸਾਡਾ ਜਿੱਦਾਂ ਸਭ ਤੋਂ ਪਹਿਲਾਂ ਜਿਹੜਾ ਸੂਟ ਬਣਿਆ ਸੀ ਉਦਾਂ ਹੀ ਸੇਮ ਬਣਾ ਕੇ ਦਿਓ। ਤੇ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਰਹੇਗਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਜਿੱਦਾਂ ਬਾਜੂ ਦੇ ਉੱਪਰ ਕੀਤਾ ਹੋਇਆ, ਉਦਾਂ ਹੀ ਆਪਾਂ ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਦਿੱਤਾ ਹੋਇਆ। ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ। ਜਿਹੜਾ ਰਹੇਗਾ ਦੁਪੱਟਾ, ਉਹ ਵੀ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਇਹਦਾ।
ਕਲਰ ਵੀ ਬਹੁਤ ਸੋਹਣਾ, ਨਾ ਤਾਂ ਇਹ ਜਾਮਨੀ ਆ ਤੇ ਨਾ ਹੀ ਇਹ ਰਾਇਲ ਬਲੂ ਆ, ਵਿਚਲਾ ਜਿਹਾ ਸ਼ੇਡ ਆ। ਇਹਦੇ ਵਿੱਚ ਆਪਾਂ ਪੈਨਲ ਦਿੱਤੇ ਹੋਏ ਆ ਤਿੰਨ, ਦੁਪੱਟੇ ਦੇ ਵਿੱਚ ਤਿੰਨ ਪੈਨਲ ਪਾਏ ਹੋਏ ਆ, ਦੇਖ ਸਕਦੇ ਹੋ। ਲੇਸਾਂ ਨਾਲ ਜਿਵੇਂ ਹਲਕਾ ਜਿਹਾ ਆਪਾਂ ਕੰਮ ਕਰਵਾ ਲਈਏ, ਦੁਪੱਟਾ ਜ਼ਿਆਦਾ ਸੋਹਣਾ ਲੱਗਦਾ ਹੈ ਨਾ। ਤੇ ਫੋਰ ਸਾਈਡ ਆਪਾਂ ਇਹਦੇ ਲੇਸ ਲਾਈ ਹੋਈ ਆ ਦੁਪੱਟੇ ਦੇ ਵਿੱਚ ਵੀ। ਆਪਾਂ ਲੇਸਾਂ ਦਾ ਪੈਨਲ ਪਾ ਸਕਦੇ ਸੀ, ਪਰ ਆਪਾਂ ਨੂੰ ਜਿਵੇਂ ਇਹ ਵੱਧ ਸੋਹਣਾ ਲੱਗਦਾ ਇਦਾਂ ਕੰਮ ਕੀਤਾ ਹੋਇਆ। ਬਹੁਤ ਹੀ ਪਿਆਰਾ ਇਹ ਸੂਟ ਬਣਿਆ। ਕਲਰ ਵਾਈਜ਼ ਵੀ ਬਹੁਤ ਹੀ ਸੋਹਣਾ ਇਹ, ਨਾ ਰਾਇਲ ਨਾ ਜਾਮਨੀ ਕਲਰ, ਵਿੱਚ ਮਿਕਸ ਜਿਹਾ ਕਲਰ ਆ ਇਹ। ਬਹੁਤ ਹੀ ਪਿਆਰਾ ਵਾ ਸੂਟ ਇਹ। ਤੁਸੀਂ ਇਦਾਂ ਦਾ ਕੋਈ ਵੀ ਸੂਟ ਆਪਣੇ ਕੋਲੋਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਇਹ ਪਿਓਰ 80 ਗ੍ਰਾਮ ਕਰੇਪ ਦੇ ਵਿੱਚ ਸੂਟ ਰੈਡੀ ਹੋਇਆ ਹੈ। ਜਿਹੜੀ ਇਹਦੀ ਚਾਕਾਂ ਦੀ ਫਿਨਿਸ਼ਿੰਗ ਆ, ਉਹ ਆਪਾਂ ਟਿਸ਼ੂ ਦੇ ਨਾਲ ਇਹਦੇ ਚੰਪਾ ਲੇਸ ਲਗਾਈ ਹੋਈ ਹੈ, ਟਿਸ਼ੂ ਲਗਾਇਆ, ਨਾਲ ਚੰਪਾ ਲੇਸ ਦਿੱਤੀ ਹੋਈ ਆ। ਇਹਦੇ ਨਾਲ ਸੂਟ ਜਿਵੇਂ ਵੱਖਰਾ ਜਿਹੀ ਲੁੱਕ ਦੇ ਵਿੱਚ ਰੈਡੀ ਹੋ ਜਾਂਦਾ ਜਦੋਂ ਆਪਾਂ ਚਾਕਾਂ ਦੀ ਫਿਨਿਸ਼ਿੰਗ ਕਿਸੇ ਲੇਸ ਨਾਲ ਕਰ ਦਈਏ ਨਾ, ਬਹੁਤ ਸੋਹਣਾ ਲੱਗਦਾ ਇਦਾਂ ਸੂਟ ਰੈਡੀ ਕੀਤਾ ਹੋਇਆ। ਨੈਕਸਟ ਸੂਟ ਜਿਹੜਾ ਹੈਗਾ, ਉਹ ਤੁਸੀਂ ਮੇਰੇ ਵੀ ਪਾਇਆ ਦੇਖਿਆ ਹੋਊਗਾ, ਮੈਂ ਤੁਹਾਨੂੰ ਵਿੱਚ ਫੋਟੋ ਵੀ ਲਗਾਉਂਗੀ। ਤੁਸੀਂ ਮੇਰੇ ਵੀ ਪਾਇਆ ਹੋਇਆ ਦੇਖੋ, ਸੇਮ ਬਿਲਕੁਲ ਡਿਟੋ ਭੈਣ ਨੇ ਉਹਦੇ ਨਾਲ ਦਾ ਰੈਡੀ ਕਰਵਾਇਆ। ਬਸ ਸਿਰਫ ਸਲਵਾਰ ਦਾ ਫਰਕ ਆ, ਮੇਰੀ ਥੋੜੀ ਜਿਹੀ ਸਟ੍ਰੇਟ ਸਲਵਾਰ ਸੀ, ਭੈਣ ਨੇ ਥੋੜੀ ਜਿਹੀ ਹੈਵੀ ਸਲਵਾਰ ਰਖਾਈ ਆ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ। ਕਲਰ ਵੀ ਬਹੁਤ ਸੋਹਣਾ ਇਹਦਾ, ਯੈਲੋ ਜਿਹਾ ਕਲਰ ਆ ਸੂਟ ਦਾ। ਚਾਕਾਂ ਦੇ ਉੱਪਰ ਕੰਮ ਆ, ਹਲਕਾ ਜਿਹਾ ਕੰਮ ਘੇਰੇ ਤੇ ਦਿੱਤਾ ਹੋਇਆ। ਬਹੁਤ ਹੀ ਸੋਹਣਾ ਲੱਗ ਰਿਹਾ ਸੂਟ ਇਹ। ਵਿੱਚ ਰਾਇਲ ਬਲੂ ਦਾ ਟੱਚ ਦਿੱਤਾ ਹੋਇਆ, ਨੈਕ ਦੇ ਉੱਪਰ ਕੰਮ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਨੈਕ ਲਾਈਨ ਦੇ ਉੱਪਰ ਕੰਮ ਦਿੱਤਾ ਹੋਇਆ। ਸਲੀਵਸ ਦੇ ਉੱਪਰ ਵੀ ਵਰਕ, ਬਹੁਤ ਹੀ ਪਿਆਰਾ ਕੰਮ ਲੱਗਦਾ ਕੀਤਾ ਹੋਇਆ। ਸਾਰਾ ਟੋਟਲੀ ਆਪਣੇ ਅੱਜ ਹੈਂਡ ਵਰਕ ਦੇ ਸੂਟ ਨੇ ਤੇ ਸਲਵਾਰ ਦੇ ਵਿੱਚ ਵੀ ਆਪਾਂ ਇਹਦੇ ਸੇਮ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ। ਜਿਹੜਾ ਸਲਵਾਰ ਦੇ ਉੱਪਰ ਕੰਮ ਕੀਤਾ, ਉਹ ਵੀ ਸੇਮ। ਬਹੁਤ ਹੀ ਸੋਹਣਾ ਇਹ ਸੂਟ ਬਣਿਆ ਵਾ। ਤੇ ਨਾਲ ਜਿਹੜਾ ਇਹਦਾ ਦੁਪੱਟਾ ਆਪਾਂ ਰੈਡੀ ਕੀਤਾ ਵਾ, ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਦੁਪੱਟਾ ਇਹਦਾ। ਦੁਪੱਟੇ ਦੇ ਵਿੱਚ ਜਿਵੇਂ ਆਪਾਂ ਫੋਰ ਸਾਈਡ ਵਰਕ ਕਰਕੇ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਫੋਰ ਸਾਈਡ ਉਹਦੇ ਬਾਰਡਰ ਦਿੱਤੀ ਹੋਈ ਹੈ। ਵਿੱਚ ਆਪਾਂ ਸਾਰੇ ਦੇ ਵਿੱਚ ਬੂਟੀ ਕੀਤੀ ਹੋਈ ਆ। ਵਿੱਚ ਆਪਾਂ ਸਾਰੇ ਦੇ ਵਿੱਚ ਬੂਟੀ ਆ, ਵੱਡੀ ਛੋਟੀ ਬੂਟੀ ਦਿੱਤੀ ਹੋਈ ਆ। ਮੈਂ ਤੁਹਾਨੂੰ ਪਿਕਚਰ ਲਾਉਂਗੀ ਆਪਣੀ, ਮੇਰੇ ਸੂਟ ਦੇਖਿਓ, ਉਹਦੇ ਨਾਲ ਦਾ ਬਿਲਕੁਲ ਹੀ ਸੂਟ ਆ। ਤੁਸੀਂ ਇਦਾਂ ਦਾ ਵੀ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਕੋਈ ਕਲਰ ਤੁਸੀਂ ਆਪਣੀ ਚੋਇਸ ਨਾਲ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਆਪਾਂ ਕਲਰ ਵੀ ਡਿਫਰੈਂਟ ਕਰਕੇ ਦੇ ਸਕਦੇ ਹਾਂ। ਜਿਸ ਵੀ ਕਲਰ ਦੇ ਵਿੱਚ ਤੁਹਾਡੀ ਚੋਇਸ ਆ, ਆਪਾਂ ਉਹ ਸੂਟ ਦੇ ਕਲਰ ਦੇ ਵਿੱਚ ਵੀ ਤੁਹਾਨੂੰ ਸੂਟ ਰੈਡੀ ਕਰਕੇ ਦੇ ਸਕਦੇ ਹਾਂ। ਬਹੁਤ ਹੀ ਸੋਹਣਾ ਦੇਖ ਲਓ ਸੂਟ ਬਣਿਆ ਹੋਇਆ ਇਹ, ਬਹੁਤ ਹੀ ਪਿਆਰਾ ਵਰਕ ਆ ਸੂਟ ਦੇ ਉੱਪਰ ਹੋਇਆ ਹੋਇਆ, ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਹੈ ਨਾ, ਤੇ ਨੈਕ ਤੇ ਸਲੀਵਸ ਤੇ। ਦੁਪੱਟਾ ਹੈਵੀ ਰੱਖਿਆ ਹੋਇਆ ਆਪਣਾ, ਕਿਉਂਕਿ ਸੂਟ ਦੇ ਵਿੱਚ ਥੋੜਾ ਘੱਟ ਕੰਮ ਕੀਤਾ ਹੋਇਆ ਤੇ ਉਹਨਾਂ ਹੀ ਦੁਪੱਟੇ ਦੇ ਵਿੱਚ ਜ਼ਿਆਦਾ ਵਰਕ ਆ। ਇੱਕ ਚੀਜ਼ ਹੀ ਜ਼ਿਆਦਾ ਹੈਵੀ ਸੋਹਣੀ ਲੱਗਦੀ, ਚਲੋ ਘਰ ਦਾ ਫੰਕਸ਼ਨ ਆ, ਫਿਰ ਆਪਾਂ ਦੋਨੇ ਚੀਜ਼ਾਂ ਵੀ ਹੈਵੀ ਕਰਵਾ ਸਕਦੇ ਹਾਂ, ਹਨਾ। ਨੈਕਸਟ ਸੂਟ ਹੈਗਾ ਜੀ ਆਪਣਾ ਬਲੈਕ ਕਲਰ ਦੇ ਵਿੱਚ।
ਉਹ ਬਣਿਆ ਆਪਣਾ ਬਲੈਕ ਕਲਰ ਦੇ ਵਿੱਚ। ਇਹ ਵੀ ਤੁਸੀਂ ਮੇਰੇ ਵੇਅਰ ਕੀਤਾ ਹੋਇਆ ਦੇਖਿਆ ਹੋਊਗਾ। ਆਪਾਂ ਬਣਾਇਆ ਸੀ ਰਸਟ ਕਲਰ ਦੇ ਵਿੱਚ, ਪੈਂਟ ਦੇ ਨਾਲ ਭੈਣ ਨੇ ਬਣਵਾਇਆ ਇਹ ਸਲਵਾਰ ਸੂਟ ਬਲੈਕ ਕਲਰ ਦੇ ਵਿੱਚ। ਬਲੈਕ ਕਲਰ ਦੇ ਵਿੱਚ ਸਾਰੇ ਵਿੱਚ ਛੋਟੀ ਛੋਟੀ ਬੂਟੀ ਰਹੇਗੀ, ਦੇਖ ਸਕਦੇ ਹੋ ਵਿੱਚ ਛੋਟੀ ਬੂਟੀ, ਨੈਕ ਦੇ ਉੱਪਰ ਆਪਾਂ ਵਰਕ ਦਿੱਤਾ, ਮਜੈਂਟਾ ਕਲਰ ਦਾ ਆਪਾਂ ਪੈਚ ਲਗਾਇਆ, ਬਹੁਤ ਹੀ ਸੋਹਣਾ ਲੱਗ ਰਿਹਾ। ਬਲੈਕ ਤੇ ਮਜੈਂਟਾ ਦਾ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੁੰਦਾ ਜਿਹੜਾ ਆਪਾਂ ਕਰਦੇ ਆ ਨਾ। ਤੇ ਸਲੀਵਸ ਪੂਰੀਆਂ ਹੈਵੀ ਰਹਿਣਗੀਆਂ, ਦੇਖ ਸਕਦੇ ਹੋ ਪੂਰੀ ਹੈਵੀ ਸਲੀਵਸ ਹੈ ਜੀ। ਸਲੀਵਸ ਦੇ ਉੱਪਰ ਵੀ ਪੈਚ ਵਰਕ ਨਾਲ ਮਜੈਂਟਾ ਥ੍ਰੈਡ ਯੂਜ਼ ਕੀਤਾ ਹੋਇਆ, ਵਿੱਚ ਆਪਾਂ ਸਾਰੇ ਵਰਕ ਦਿੱਤਾ ਹੋਇਆ ਵਾ, ਬਹੁਤ ਹੀ ਸੋਹਣਾ। ਜਿਵੇਂ ਇਹਨੂੰ ਵਿੱਚੋਂ ਦੇਖ ਸਕਦੇ ਹੋ ਆਪਾਂ ਕੱਟ ਮਾਰਿਆ ਹੋਇਆ, ਬਹੁਤ ਹੀ ਸੋਹਣਾ ਲੱਗਦਾ, ਇਹਦਾ ਪਾਇਆ ਵੀ ਬਹੁਤ ਸੋਹਣਾ ਲੱਗੂਗਾ ਸੂਟ। ਕਲਰ ਬਲੈਕ ਤੇ ਨਾਲ ਆਪਾਂ ਇਹਦੇ ਬਣਾਈ ਆ ਸਲਵਾਰ ਬਲੈਕ। ਥੋੜ੍ਹਾ ਜਿਹਾ ਜਿਵੇਂ ਆਪਾਂ ਵੀਡੀਓ ਬਣਾਉਂਦੇ ਹੁੰਦੇ ਨਾ, ਉਹਦੇ ਵਿੱਚ ਥੋੜ੍ਹਾ ਬਲਰ ਆ ਜਾਂਦਾ ਕਲਰ, ਪਰ ਇਹ ਜੈਟ ਬਲੈਕ ਆ, ਹਮੇਸ਼ਾ ਹੀ ਆਉਂਦਾ ਇਹ। ਕਿਸੇ ਵੀ ਬਲੈਕ ਕਲਰ ਨੂੰ ਤੁਸੀਂ ਪਿਓਰ ਜਾਂ ਸੈਮੀ 'ਚ ਕਿਸੇ 'ਚ ਵੀ ਵੀਡੀਓ ਬਣਾਉਂਗੇ ਨਾ, ਬਲੈਕ ਕਲਰ ਪੂਰਾ ਬਲੈਕ ਨਹੀਂ ਆਉਂਦਾ ਹੁੰਦਾ। ਨੈਕ ਦੇ ਉੱਪਰ ਵਰਕ ਤੇ ਨਾਲ ਬਣੀ ਆ ਸਲਵਾਰ। ਜਿਹੜਾ ਦੁਪੱਟਾ ਰਹੇਗਾ ਆਪਾਂ ਖਿਚੜੀ ਗੋਟਾ ਲਾ ਕੇ ਉਹਨੂੰ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਪਿਓਰ ਚਨੌਨ ਦਾ ਦੁਪੱਟਾ ਖਿਚੜੀ ਗੋਟਾ ਲਾ ਕੇ ਉਹਨੂੰ ਰੈਡੀ ਕੀਤਾ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ ਦੁਪੱਟਾ ਵੀ। ਤੁਸੀਂ ਕਿਸੇ ਕੰਟਰਾਸਟ ਜਿਵੇਂ ਮਜੰਟਾ ਦੁਪੱਟਾ ਵੀ ਕਰ ਸਕਦੇ ਹੋ, ਕੰਟਰਾਸਟ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਕੰਟਰਾਸਟ ਦੇ ਵਿੱਚ ਵੀ ਸੋਹਣਾ ਲੱਗੇਗਾ। ਤੇ ਐਜ਼ it is ਤਾਂ ਸੋਹਣਾ ਹੈਗਾ ਹੀ ਆ, ਤਾਂ ਹੀ ਭੈਣ ਨੇ ਆਪਾਂ ਨੂੰ ਆਰਡਰ ਦਿੱਤਾ ਤੇ ਉਹਨਾਂ ਨੂੰ ਸੋਹਣਾ ਲੱਗਿਆ ਹਨਾ। ਬਹੁਤ ਹੀ ਪਿਆਰਾ ਸੂਟ ਆ। ਨੈਕਸਟ ਸੂਟ ਜਿਹੜਾ ਆਪਣਾ ਹੈਗਾ ਜੀ ਉਹ ਹੈਗਾ ਸ਼ਰਾਰਾ ਸੂਟ, ਰਸਟ ਕਲਰ ਦੇ ਵਿੱਚ ਸ਼ਰਾਰਾ ਸੂਟ ਆ। ਹਾਂਜੀ, ਨੈਕਸਟ ਸੂਟ ਹੈਗਾ ਆਪਣਾ ਰਸਟੀ ਜਿਹਾ ਕਲਰ ਹੈ, ਇਹ ਬਹੁਤ ਹੀ ਸੋਹਣਾ ਕਲਰ ਆ। ਤੇ ਨਾਲ ਇਹਦੇ ਬਣਿਆ ਹੈ ਸ਼ਰਾਰਾ, ਰੇਬ ਸ਼ਰਾਰਾ ਰਹੇਗਾ ਤੇ ਪਿਓਰ ਦਾ ਇਹ ਵੀ ਸਟੱਫ ਰਹੇਗਾ। ਪਿਓਰ 80 ਗ੍ਰਾਮ ਦੇ ਵਿੱਚ ਇਹ ਸੂਟ ਆਪਾਂ ਰੈਡੀ ਕੀਤਾ। ਫਰੰਟ ਦੇ ਵਿੱਚ ਪੂਰੇ ਇਹਦੇ ਜਿਵੇਂ ਹੈਗਾ ਚਾਕ ਘੇਰੇ ਦਾ ਕੰਮ, ਵਿੱਚ ਸਾਰੇ ਬੂਟੀ ਦਿੱਤੀ ਹੋਈ ਆ, ਸਾਰੇ ਬੂਟੀ ਪਾਈ ਹੋਈ ਆ ਤੇ ਨੈਕ ਦੇ ਉੱਪਰ ਬਹੁਤ ਹੀ ਪਿਆਰਾ ਵਰਕ ਹੋਇਆ ਹੈ, ਦੇਖ ਸਕਦੇ ਹੋ ਨੈਕ ਦੇ ਵਿੱਚ ਵਰਕ ਹੋਇਆ ਹੋਇਆ ਵਾ। ਸਲੀਵਸ ਪੂਰੀਆਂ ਹੈਵੀ ਜਾਲ ਵਾਲੀਆਂ ਰਹਿਣਗੀਆਂ, ਜਿਹੜੀਆਂ ਇਹਦੀਆਂ ਸਲੀਵਸ ਨੇ ਪੂਰੀਆਂ ਹੈਵੀ ਜਾਲ ਵਾਲੀਆਂ ਨੇ, ਦੇਖ ਸਕਦੇ ਹੋ ਪੂਰਾ ਹੈਵੀ ਵਰਕ ਆ ਸਲੀਵਸ ਦੇ ਉੱਪਰ ਹੋਇਆ, ਬਹੁਤ ਹੀ ਸੋਹਣਾ ਜਿਵੇਂ ਇਹਨਾਂ ਦਾ ਕੰਮ ਕੀਤਾ ਹੋਇਆ ਸੂਟ ਦੇ ਉੱਪਰ। ਸਾਰੇ ਸੂਟ ਹੀ ਇੱਕ ਤੋਂ ਇੱਕ ਵੱਧ ਕੇ ਸੋਹਣੇ ਨੇ, ਸੈਮੀ ਦੇ ਵਿੱਚ ਵੀ ਨੇ, ਪਿਓਰ ਦੇ ਵਿੱਚ ਵੀ ਨੇ ਨਾ। ਮਿਕਸ ਮਟੀਰੀਅਲ ਆਪਾਂ ਇਹਨਾਂ ਦੇ ਵਿੱਚ ਯੂਜ਼ ਕੀਤਾ ਹੋਇਆ। ਜਿਹੜਾ ਭੈਣ ਨੇ ਆਪਾਂ ਨੂੰ ਪਿਓਰ ਦਾ ਕਿਹਾ ਆਪਾਂ ਪਿਓਰ ਦਾ ਬਣਾਇਆ, ਜਿਹੜਾ ਉਹਨਾਂ ਨੇ ਸੈਮੀ ਦੇ ਵਿੱਚ ਕਿਹਾ ਆਪਾਂ ਸੈਮੀ ਦੇ ਵਿੱਚ ਬਣਾਇਆ। ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੂਟ ਆ। ਤੇ ਨਾਲ ਇਹਦੇ ਆਪਾਂ ਰੱਖਿਆ ਹੋਇਆ ਸ਼ਰਾਰਾ, ਕਲੀਆਂ ਵਾਲਾ ਸ਼ਰਾਰਾ, ਸੌਰੀ ਗ੍ਰੇਪ ਸ਼ਰਾਰਾ, ਪੂਰਾ ਜਾਲ ਵਾਲਾ। ਆਪਾਂ ਇਹਦੇ ਨਾਲ ਦਾ ਵੀ ਪਹਿਲਾਂ ਇੱਕ ਸੂਟ ਬਣਾ ਚੁੱਕੇ ਹਾਂ, ਭੈਣ ਨੇ ਉਹ ਸੂਟ ਦੇਖ ਕੇ ਆਪਾਂ ਨੂੰ ਆਰਡਰ ਦਿੱਤਾ। ਬਹੁਤ ਹੀ ਪਿਆਰਾ ਜਿਵੇਂ ਸ਼ਰਾਰਾ, ਪੂਰਾ ਵਰਕ ਕੀਤਾ ਹੋਇਆ ਸ਼ਰਾਰੇ ਦੇ ਵਿੱਚ। ਤੇ ਨਾਲ ਇਹਦੇ ਜਿਹੜਾ ਆਪਾਂ ਦੁਪੱਟਾ ਕੀਤਾ ਪਿਓਰ ਚਨੌਨ ਦਾ ਦੁਪੱਟਾ, ਆਪਾਂ ਲੇਸ ਲਾ ਕੇ ਉਹਨੂੰ ਰੈਡੀ ਕੀਤਾ ਹੋਇਆ ਦੁਪੱਟੇ ਨੂੰ, ਦੇਖ ਸਕਦੇ ਹੋ। ਫੋਰ ਸਾਈਡ ਆਪਾਂ ਲੇਸ ਦਿੱਤੀ ਆ, ਵਿੱਚ ਆਪਾਂ ਲਾਈਨਾਂ ਪਾਈਆਂ ਨੇ, ਬਹੁਤ ਹੀ ਸੋਹਣਾ ਲੱਗਦਾ। ਇੱਦਾਂ ਹਲਕਾ ਹਲਕਾ ਜਿਹਾ ਕੰਮ ਕਰਨ ਨਾਲ ਸੂਟ ਦੀ ਗ੍ਰੇਸ ਵੱਖਰੀ ਹੋ ਜਾਂਦੀ ਹੈ। ਬਹੁਤ ਹੀ ਸੋਹਣਾ ਲੱਗ ਰਿਹਾ ਸੂਟ ਇਹ। ਫੋਰ ਸਾਈਡ ਲੇਸ ਵਿੱਚ ਆਪਾਂ ਦੋ ਲਾਈਨਾਂ ਪਾ ਕੇ ਪੈਨਲ ਦਿੱਤੇ ਹੋਏ ਆ, ਫੋਰ ਸਾਈਡ ਹੀ ਪੈਨਲ ਘੁਮਾਇਆ ਹੋਇਆ, ਜਿਹੜਾ ਇਹਦੇ ਵਿੱਚ ਪੈਨਲ ਪਾਇਆ ਨਾ ਫੋਰ ਸਾਈਡ ਹੀ ਪਾਇਆ ਹੋਇਆ ਵਾ। ਬਹੁਤ ਹੀ ਸੋਹਣੇ ਸੂਟ ਆ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਆਪਣੀ ਇਹ ਵੀਡੀਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।